ਆਪਣੀ ਜ਼ਿੰਦਗੀ ਵਿੱਚ ਹਰ ਇਨਸਾਨ ਚੰਗੇ ਮਾੜੇ ਕਰਮ ਕਰਦਾ ਹੈ ਔਰ ਚੰਗੇ ਮਾੜੇ ਕਰਮਾਂ ਦਾ ਉਹਨੂੰ ਭੁਗਤਾਨ ਵੀ ਭੁਗਤਣਾ ਪੈਂਦਾ ਹੈ। ਕਹਿੰਦੇ ਨੇ ਸਵਰਗ ਤੇ ਨਰਕ ਇੱਥੇ ਹੀ ਹੈ। ਤੇ ਤੁਹਾਨੂੰ ਦਿਖਾ ਦਿੰਦੇ ਹਾਂ ਅੱਜ ਇੱਕ ਅਮਿਤ ਕੁਮਾਰ ਨਾਂ ਦੇ ਨੌਜਵਾਨ ਦੀ ਕਹਾਣੀ, ਜਿਹੜਾ ਕਿ ਜਿੰਦੇ ਜੀ ਨਰਕ ਭੋਗ ਰਿਹਾ ਹੈ, ਕਿਉਂਕਿ ਉਸ ਦੀ ਹਾਲਤ ਅਜਿਹੀ ਨਹੀਂ ਹੈ ਕਿ ਉਹ ਆਪਣਾ ਕੰਮਕਾਰ ਵੀ ਜਿਹੜਾ ਕਿ ਉਹ ਕਰ ਸਕਦਾ ਹੈ। ਤੇ ਅਮਿਤ ਕੁਮਾਰ ਦੇ ਘਰ ਦੇ ਬਾਹਰ ਅ, ਖੜੇ ਹਾਂ ਔਰ ਇਹ ਅਮਿਤ ਕੁਮਾਰ ਹੈ ਚੌਵੀ ਸਾਲਾ, ਜਿਸਦੇ ਕਿ ਅੱਗੇ ਪਿੱਛੇ ਕੋਈ ਵੀ ਨਹੀਂ ਹੈ ਔਰ ਲੋਕ ਆਂਢੀ ਗੁਆਂਢੀ ਇਸ ਦੀ ਮਦਦ ਕਰਦੇ ਨੇ ਤੇ ਇਹ ਆਪਣੀ ਗੁਜ਼ਰ ਬਸਰ ਕਰ ਰਿਹਾ ਹੈ। ਸਰੀਰਕ ਤੌਰ ਤੇ ਵੀ ਜਿਹੜਾ ਕਿ ਇਹ ਅਮਿਤ ਕੁਮਾਰ ਹੈ ਉਹ ਨਕਾਰਾ ਹੈ, ਦੋਵੇਂ ਲੱਤਾਂ ਜਿਹੜੀਆਂ ਉਹਦੀਆਂ ਨਹੀਂ ਚੱਲਦੀਆਂ। ਤਾਂ ਤੁਸੀਂ ਦੇਖ ਸਕਦੇ ਹੋ, ਗੱਲਬਾਤ ਵੀ ਜ਼ਰੂਰ ਕਰਾਂਗੇ ਅਮਿਤ ਕੁਮਾਰ ਨਾਲ, ਕਿਉਂਕਿ ਜੇਕਰ ਵਾਕਈ ਕੋਈ ਮਦਦ ਕਰਨਾ ਚਾਹੁੰਦਾ ਹੈ ਸਮਾਜ ਸੇਵੀ, ਤਾਂ ਇਸ ਬੰਦੇ ਦੀ ਮਦਦ ਜਿਹੜੀ ਕਿ ਉਹ ਜ਼ਰੂਰ ਕਰਨੀ ਬਣਦੀ ਹੈ। ਅਮਿਤ, ਕਿਸ ਤਰ੍ਹਾਂ ਜ਼ਿੰਦਗੀ ਵਿੱਚ ਗੁਜ਼ਾਰਾ ਕਰਦੇ ਹੋ ਔਰ ਇਹ ਥੋੜੀ ਜਿਹੜੀ ਇਹ ਲੱਤਾਂ ਖਰਾਬ ਹੋ ਗਈਆਂ, ਇਹ ਕਿਸ ਤਰ੍ਹਾਂ ਹੋਈਆਂ ਸੀਗੀਆਂ?
ਹਾਂਜੀ, ਇਹ ਪੋਲੀਓ ਹੋ ਗਿਆ ਸੀ ਜੋ।
ਹੂੰ ਕਦੋਂ?
ਉਹ ਇਸ ਕਰਕੇ ਹੋਇਆ ਸੀ ਜੋ ਮੇਰੇ ਦਾਦੇ ਦੀ ਗਲਤੀ ਨਾਲ ਹੋਇਆ ਸੀ। ਇਹ ਬੁਖਾਰ ਦੇ ਵਿੱਚ ਮੈਨੂੰ ਟੀਕਾ ਲਵਾ ਤਾ ਸੀ ਜੋ।
ਹੂੰ
ਟੀਕਾ ਲਵਾ ਤਾ ਸੀ ਜੋ ਅਤੇ ਲੱਤ ਖਲੋ ਗਈ ਜੋ ਮੇਰੀ।
ਹੂੰ
ਹਾਂਜੀ, ਅਤੇ ਉਸ ਤੋਂ ਬਾਅਦ ਨਹੀਂ ਚੱਲੀ ਜੋ।
ਹੂੰ ਤੇ ਕਿੰਨਾ ਕਿੰਨੇ ਸਾਲ ਹੋ ਗਏ, ਤੁਹਾਡੀ ਉਮਰ ਕਿੰਨੀ ਹੈ?
ਉਮਰ ਮੇਰੀ ਵੀ ਚੌਵੀ ਕੁ ਸਾਲ ਹੈਗੀ ਆ, ਪੱਚੀ।
ਹੂੰ
ਇੰਨੀ ਕੁ ਹੋਏਗੀ।
ਕੋਈ ਅੱਗੇ ਪਿੱਛੇ ਮੰਮੀ ਪਾਪਾ ਜਾਂ ਹੋਰ ਕੋਈ ਰਿਸ਼ਤੇਦਾਰ?
ਕੋਈ ਨਹੀਂ ਗਾ ਜੋ ਮੇਰਾ, ਸਿਵਾਏ ਦੀਦੀ ਤੋਂ।
ਹੂੰ ਦੀਦੀ ਕਿੱਥੇ ਨੇ?
ਦੀਦੀ ਮੇਰੇ ਉੱਥੇ ਰਹਿੰਦੇ ਜੋ ਉਹ ਡੈਮਗੰਜ।
ਆਉਂਦੇ ਜਾਂਦੇ ਨੇ?
ਨਹੀਂ, ਬਹੁਤ ਘੱਟ ਆਉਂਦੇ ਜੋ।
ਤੇ ਤੁਸੀਂ ਤੇ ਅ, ਸਰੀਰੋਂ ਵੀ ਅਪਾਹਜ ਹੋ, ਫਿਰ ਕਿਸ ਤਰ੍ਹਾਂ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ?
ਹਾਂਜੀ ਹਾਂਜੀ।
ਕੋਈ ਕੰਮਕਾਰ ਕਰਦੇ ਹੋ?
ਨਹੀਂ ਭਾਅ ਜੀ, ਮੈਂ ਕੁਛ ਨਹੀਂ ਕਰਦਾ ਜੋ, ਮੰਗ ਮੁੰਗ ਕੇ ਖਾਂਦਾ ਜੋ।
ਮੰਗਣ ਵੀ ਜਾਣਾ ਔਖਾ ਹੀ ਹੈ ਤੁਹਾਡੇ ਵਾਸਤੇ।
ਨਹੀਂ ਨਹੀਂ, ਮਤਲਬ ਕਿ ਕਿਸੇ ਕੋਲੋਂ ਪੈਸਾ ਧੇਲਾ ਮੰਗ ਲਈਦਾ ਥੋੜ੍ਹੇ ਬਹੁਤੇ।
ਹੂੰ ਤੇ ਗੁਆਂਢ ਵਿੱਚ ਕੋਈ ਲੋਕ ਹੈ ਨੇ ਜਿਹੜੇ ਤੁਹਾਡੀ ਮਦਦ ਕਰਦੇ ਨੇ?
ਹਾਂਜੀ। ਕੋਈ ਨਹੀਂ ਕਰਦਾ ਜੋ।
ਹੂੰ
ਜਿਨ੍ਹਾਂ ਨੂੰ ਮੈਂ ਜਾਣਦਾ ਵਾਂ, ਕੋਈ ਵਿਚਾਰਾ ਦੇ ਜਾਂਦਾ ਜੋ ਕੋਈ ਨਾ ਕੋਈ, ਜਦੋਂ ਮੈਂ ਮੰਗਾ ਮੂੰਹੋਂ।
ਹੂੰ
ਜੇ ਹੁੰਦੇ ਆ ਤਾਂ ਦੇ ਜਾਂਦੇ, ਨਹੀਂ ਤਾਂ ਨਾ ਸਹੀ।
ਕਿੰਨੇ ਸਾਲ ਤੋਂ ਇਕੱਲੇ ਰਹਿ ਰਹੇ ਹੋ?
ਹਾਂਜੀ, ਹੋ ਗਏ ਇਹ ਥੋੜ੍ਹੇ ਮਹੀਨੇ ਹੋਏ ਬਸ।
ਪਹਿਲੇ ਕੌਣ ਸੀ ਕੌਣ?
ਪਹਿਲਾਂ ਮੇਰੀ ਭੈਣ ਹੈਗੀ ਸੀ ਅਤੇ ਮੰਮਾ ਹੈਗੀ ਸੀ ਮੇਰੀ, ਅਤੇ ਡੈਡੀ ਮੇਰੇ ਦੀ ਦੋ ਹਜ਼ਾਰ ਇੱਕੀ 'ਚ ਡੈਥ ਹੋ ਗਈ ਸੀ।
ਹੂੰ ਹੂੰ ਮੰਮਾ ਕਿੱਥੇ ਨੇ ਹੁਣ?
ਮੰਮਾ ਮੇਰੇ ਪੂਰੇ ਹੋ ਗਏ ਜੀ, ਡੈਥ ਹੋ ਗਈ ਉਹਨਾਂ ਦੀ ਵੀ, ਦੀਦੀ ਦੀ ਵੀ ਡੈਥ ਹੋ ਗਈ ਵੱਡੀ ਦੀ।
ਹੂੰ ਪਰ ਤੁਸੀਂ ਫਿਰ ਬਿਲਕੁਲ ਮੁਥਾਜ ਹੋ ਕਿਸੇ ਦੇ, ਤੇ ਫਿਰ ਆਪਣੇ ਜਿਹੜੇ ਤੁ- ਤੁਹਾਡੇ ਰੋਜ਼ਮੱਰਾ ਦੇ ਕੰਮ ਨੇ, ਫਿਰ ਉਹ ਕਿਸ ਤਰ੍ਹਾਂ ਨਿਪਟਾਉਂਦੇ ਹੋ?
ਹਾਂਜੀ। ਹਾਂਜੀ।
ਜਿਹੜੇ ਡੇਲੀ ਦੇ ਰੂਟੀਨ ਦੇ ਕੰਮ ਕਿਸ ਤਰ੍ਹਾਂ ਕਰਦੇ ਹੋ?
ਹਾਂਜੀ, ਉਹ ਬਸ ਟਾਈਮ ਪਾਸ ਕਰੀ ਜਾਂਦਾ ਭਾਅ ਜੀ ਮੈਂ।
ਹੂੰ
ਹਾਂਜੀ।
ਕੀ ਚਾਹੁੰਦੇ ਕੀ ਹੋ ਜ਼ਿੰਦਗੀ ਵਿੱਚ? ਕੋਈ ਕੰਮ ਕਰ ਸਕਦੇ ਹੋ ਤੁਸੀਂ?
ਹਾਂਜੀ, ਜੇ ਕੋਈ ਬੈਠਾ ਹੈ ਕੰਮ ਮਿਲ ਜੇ ਮੈਨੂੰ ਤਾਂ ਮੈਂ ਕਰ ਲਾਂਗਾ। ਮੈਨੂੰ ਕੋਈ ਮਤਲਬ ਕਿ ਬੈਠਾ ਹੋਇਆ ਕੰਮ ਮਿਲ ਜੇ।
ਕੋਈ ਜ਼ਿੰਦਗੀ ਵਿੱਚ ਕੋਈ ਸਿੱਖਿਆ ਕੰਮ ਕੋਈ?
ਉਹ ਟੇਲਰ ਦਾ ਕੰਮ ਸਿੱਖਿਆ ਸੀ ਥੋੜ੍ਹਾ ਬਹੁਤਾ।
ਹੂੰ
ਹਾਂਜੀ, ਅਤੇ ਉਸ ਤੋਂ ਬਾਅਦ ਮੈਂ ਟੇਲਰ ਦੇ ਕੰਮ 'ਤੇ ਗਿਆ ਨਹੀਂ, ਬਿਮਾਰ ਸ਼ਮਾਰ ਰਹਿੰਦਾ ਸੀ ਜੋ ਮੈਂ ਵੀ, ਤਾਂ ਕਰਕੇ ਮੈਂ ਜਾ ਨਹੀਂ ਸਕਿਆ।
ਹੂੰ
ਮੇਰਾ
ਵੀਲ ਚੇਅਰ ਕੀਤੀ ਕਿਤੇ ਅਪਲਾਈ ਕੀਤੀ? ਵੀਲ ਚੇਅਰ ਹੈਗੀ ਤੁਹਾਡੇ ਕੋਲ?
ਵੀਲ ਚੇਅਰ ਬੜਿਆਂ ਨੂੰ ਕਿਹਾ ਸੀ, ਕਿਸੇ ਨੇ ਵੀ ਮਦਦ ਨਹੀਂ ਕੀਤੀ ਜੀ। ਹਾਂਜੀ, ਵੀਲ ਚੇਅਰ ਕਿਹਾ ਸੀ ਮੈਂ, ਸਾਈਕਲ ਕਿਹਾ ਸੀ ਬੈਟਰੀ ਵਾਲੀ, ਅਤੇ ਕਿਸੇ ਨੇ ਵੀ ਹਾਮੀ ਨਹੀਂ ਭਰੀ ਜੋ ਵੀ ਅਸੀਂ ਦਵਾ ਦਾਂਗੇ ਤੈਨੂੰ।
ਹੂੰ ਹੂੰ ਤੁਹਾਨੂੰ ਪਤਾ ਵੀ ਤੁਹਾਨੂੰ ਰੈੱਡ ਕਰਾਸ ਤੋਂ ਵੀਲ ਚੇਅਰ ਮਿਲ ਸਕਦੀ ਹੈ?
ਹਾਂਜੀ, ਮੈਨੂੰ ਨਹੀਂ ਪਤਾ ਜੀ ਉਹਦੇ।
ਹੂੰ
ਹਾਂਜੀ।
ਤਾਂ ਹੁਣ ਕੀ ਕਹਿਣਾ ਚਾਹੁੰਦੇ ਹੋ? ਜ਼ਿੰਦਗੀ ਤੁਹਾਡੀ ਬੜੀ ਔਖੀ ਹੈ, ਇੱਥੇ ਹੀ ਸਵਰਗ ਕਹਿੰਦੇ, ਇੱਥੇ ਨਰਕ ਹੈ। ਹੁਣ ਕਹਿਣਾ ਕੀ ਚਾਹੁੰਦੇ ਹੋ ਤੁਸੀਂ?
ਹਾਂਜੀ। ਮੈਂ ਭਾਅ ਜੀ ਕਹਿਣਾ ਚਾਹੁੰਦਾ ਜੋ ਮਤਲਬ ਕਿ ਮੈਨੂੰ ਮਦਦ ਮੁਦਦ
ਹੂੰ ਮਦਦ ਮਤਲਬ ਚਲੋ ਇੱਕ ਵਾਰੀ ਬੰਦਾ ਮਦਦ ਕਰ ਦੂ ਤੁਹਾਡੀ, ਦੋ ਵਾਰੀ ਕਰ ਦੂ, ਪਰ ਸਾਰੀ ਜ਼ਿੰਦਗੀ ਕਿਸ ਤਰ੍ਹਾਂ ਕੋਈ ਮਦਦ ਕਰੇਗਾ?
ਹੋ ਜੇ ਥੋੜ੍ਹੀ ਬਹੁਤੀ। ਭਾਅ ਜੀ ਮੈਂ ਤਾਂ ਆ ਸਗੋਂ ਮੈਂ ਤਾਂ ਕਹਿੰਦਾ ਪਿਆ ਜੋ ਕੋਈ ਮੈਨੂੰ ਕੰਮ ਮਿਲ ਜੇ, ਮੈਂ ਆਪਣਾ ਆਪ ਉਹ ਥੋੜ੍ਹਾ ਬਹੁਤਾ ਸੰਭਾਲ ਲਾਂਗਾ ਜੋ।
ਹੂੰ ਕੰਮ ਦਰਜੀ ਦਾ ਜਾਂ ਹੋਰ ਵੀ ਕੋਈ ਮਿਲ ਜਾਵੇ?
ਦਰਜੀ ਦਾ ਨਹੀਂ, ਕੋਈ ਵੀ ਮਿਲ ਜਾਵੇ ਮੈਂ ਕਰ ਲਾਂਗਾ ਜੋ, ਬੈਠਾ ਹੋਇਆ ਕੰਮ ਹੋਣਾ ਚਾਹੀਦਾ ਜੋ।
ਹੂੰ
ਹਾਂਜੀ।
ਤੇ ਫਿਰ ਦਿੱਕਤ ਤੇ ਬਹੁਤ ਜ਼ਿਆਦਾ ਹੁੰਦੀ ਹੋਣੀ ਹੈ ਜਦੋਂ ਤੁਸੀਂ ਡੇਲੀ ਰੂਟੀਨ, ਤੁਹਾਡੀ ਰੂਟੀਨ ਕੀ ਦਿਨ ਦੀ ਜਦੋਂ ਉੱਠਦੇ ਹੋ ਤੁਸੀਂ?
ਹਾਂਜੀ, ਅਸੀਂ ਸਵੇਰੇ ਉੱਠ ਜਾਈਦਾ ਸੱਤ ਵਜੇ ਅਤੇ ਉਸ ਤੋਂ ਬਾਅਦ ਭ ਨਹਾ ਧੋ ਕੇ ਭਾਂਡੇ ਟੀਂਡੇ ਮਾਂਜ ਕੇ।
ਹੂੰ ਨਹਾ ਲੈਂਦੇ ਆਪਣੇ ਆਪ?
ਹਾਂਜੀ, ਨਹਾ ਧੋ ਕੇ ਅਤੇ ਭਾਂਡੇ ਟੀਂਡੇ ਮਾਂਜ ਕੇ ਅਤੇ ਲੰਮੇ ਪੈ ਜਾਂਦਾ ਜੀ ਮੈਂ।
ਹੂੰ ਹੂੰ ਸੁੱਤੇ ਰਹਿੰਦੇ ਹੋ?
ਹਾਂਜੀ। ਨਹੀਂ, ਸੁੱਤੇ ਨਹੀਂ ਰਹਿੰਦੇ, ਜਾਗਦਾ ਰਹਿੰਦਾ।
ਹੂੰ
ਹਾਂਜੀ।
ਤੇ ਘਰ ਵਿੱਚ ਬੱਤੀ ਵਗੈਰਾ ਫਿਰ ਚੱਲਦੀ ਹੈ?
ਬ ਬੱਤੀ ਬਸ ਸਰਕਾਰੀ ਹੈ ਜੀ।
ਹੂੰ ਬਿੱਲ ਬੁੱਲ ਤੇ ਨਹੀਂ ਆਉਂਦਾ ਉਹਦਾ?
ਹਾਂਜੀ। ਨਾ, ਬਿੱਲ ਬੁੱਲ ਨਹੀਂ ਆਉਂਦਾ ਜੀ।
ਕਦੀ ਹੁਣ ਤੱਕ ਕਿਸੇ ਨੇ ਮਦਦ ਕੀਤੀ ਤੁਹਾਡੀ, ਅ, ਸਮਾਜ ਸੇਵਕ ਕੋਈ ਕਿਸੇ ਨੇ ਸੰਸਥਾ ਆਈ ਹੋਵੇ ਅੱਗੇ ਜਾਂ ਕੋਈ ਸਮਾਜ ਸੇਵੀ ਅੱਗੇ ਆਇਆ ਹੋਵੇ?
ਨਹੀਂ, ਕਿਸੇ ਨੇ ਮਦਦ ਨਹੀਂ ਕੀਤੀ ਜੀ, ਕਿਸੇ ਨੇ ਵੀ ਨਹੀਂ ਕੀਤੀ ਜੀ।
ਹੂੰ ਤੁਸੀਂ ਕੋਈ ਡੀਸੀ ਆਫਿਸ ਤੱਕ ਗਏ ਹੋਵੋ ਮਦਦ ਲੈਣ ਵਾਸਤੇ?
ਹਾਂਜੀ। ਨਹੀਂ, ਮੈਂ ਕਿਸੇ ਕੋਲ ਨਹੀਂ ਗਿਆ ਜੀ ਭਾਅ ਜੀ।
ਮੈਂ ਕਿਤੇ ਵੀ ਨਹੀਂ ਗਿਆ, ਕਿਉਂਕਿ ਨਾ ਤਾਂ ਮੈਨੂੰ ਕੋਈ ਲਿਜਾਣ ਲੱਗਾ ਅਤੇ ਨਾ ਮੈਂ ਕਿਤੇ ਜਾਣ ਲੱਗਾ ਜੋ। ਹਾਂਜੀ।
ਇਹ ਹੈ ਹੈ ਕਿਹੜੀ ਹੈ ਜਗ੍ਹਾ, ਕਿਹੜੀ ਹੈ, ਜੇ ਥੋੜ੍ਹਾ ਦੱਸ ਦਿਓ ਲੋਕਾਂ ਨੂੰ, ਜੇ ਲੋਕਾਂ ਨੇ ਤੁਹਾਡੀ ਮਦਦ ਕਰਨੀ ਹੋਵੇ ਕਿੱਥੇ ਪਹੁੰਚਣ ਲੋਕੀ?
ਐ ਮੈਂ ਆਧਾਰ ਕਾਰਡ ਦਾ ਉਹ ਦੇ ਦਾਂਗਾ ਐਡਰੈਸ। ਮੈਂ ਆਧਾਰ ਕਾਰਡ ਮੈਨੂੰ ਪਤਾ ਨਹੀਂ ਗਾ ਜੀ, ਮੈਂ ਆਪਣੇ ਖਜ਼ਾਨੇ ਵਾਲੇ ਰਹਿੰਦਾ ਜੀ।
ਹੂੰ ਮੋਚੀਆਂ ਵਾਲੀ ਗਲੀ ਹੈ।
ਮੋਚੀਆਂ ਵਾਲੀ ਗਲੀ, ਹਾਂਜੀ।
ਨਾਮ ਦੱਸ ਦਿਓ ਆਪਣਾ।
ਨਾਮ ਅਮਿਤ ਕੁਮਾਰ।
ਹੂੰ ਪਰ ਜ਼ਿੰਦਗੀ ਜੇ ਕੰਮ ਮਿਲੇ ਤੇ ਕੰਮ ਕਰ ਸਕਦੇ ਹੋ?
ਹਾਂਜੀ। ਹਾਂਜੀ, ਕਰ ਸਕਦੇ ਹਾਂ, ਜੇ ਕੰਮ ਮਿਲ ਜੇ ਤਾਂ ਕਰਾਂਗੇ ਜ਼ਰੂਰ।
ਹੋਰ ਕੁਝ ਆਪਣੀ ਅ, ਕੋਈ ਗੱਲ ਕਰਨਾ ਚਾਹੋ, ਜਿਹੜਾ ਤੁਹਾਨੂੰ ਸੁਣ ਵੇਖ ਰਿਹਾ ਉਹਨੂੰ ਕੋਈ ਸੁਨੇਹਾ ਦੇਣਾ ਚਾਹੋ ਸਾਡੇ ਚੈਨਲ ਦੇ ਮਾਧਿਅਮ ਰਾਹੀਂ?
ਹਾਂਜੀ, ਮੈਂ ਸੁਨੇਹਾ ਹੀ ਦੇ ਸਕਦਾ ਜੋ ਮਤਲਬ ਕਿ ਮੇਰੀ ਹਾਂ ਕੀ ਕਹਾਂ, ਮਦਦ ਮਦਦ ਕੀਤੀ ਜਾਵੇ ਮੇਰੀ ਹਰ ਤਰ੍ਹਾਂ ਦੀ।
ਹੂੰ ਤਾਂ ਇਹ ਹੈ ਚੌਵੀ ਸਾਲਾ ਨੌਜਵਾਨ ਅਮਿਤ ਕੁਮਾਰ, ਜਿਹੜਾ ਕਿ ਦੋਵੇਂ ਲੱਤਾਂ ਤੋਂ ਅਪਾਹਿਜ ਹੈ ਔਰ ਇਸ ਨੂੰ ਸੱਚਮੁੱਚ ਮਦਦ ਦੀ ਦਰਕਾਰ ਹੈ। ਕੰਮ ਵੀ ਕਰਨਾ ਚਾਹੁੰਦਾ ਹੈ, ਮਨ ਵਿੱਚ ਇਹ ਵੀ ਇੱਛਾ ਹੈ ਵੀ ਕਮਾ ਕੇ ਖਾਵਾਂ, ਪਰ ਫਿਲਹਾਲ ਤੱਕ ਕੋਈ ਕੰਮ ਜਿਹੜਾ ਕਿ ਇਹਨੂੰ ਨਹੀਂ ਮਿਲਿਆ। ਥੋੜ੍ਹਾ ਬਹੁਤਾ ਦਰਜੀ ਦਾ ਕੰਮ ਜਾਣਦਾ ਹੈ, ਪਰ ਜ਼ਿੰਦਗੀ ਬਹੁਤ ਔਖੀ ਜਿਹੜੀ ਕਿ ਉਸ ਦਾ ਗੁਜ਼ਾਰਾ ਹੋ ਰਿਹਾ ਹੈ ਔਰ ਲਗਾਤਾਰ ਸਮਾਜ ਸੇਵੀ ਜਥੇਬੰਦੀਆਂ ਨੂੰ ਅਪੀਲ ਕਰ ਰਿਹਾ ਵੀ ਉਸ ਦੀ ਮਦਦ ਕੀਤੀ ਜਾਵੇ ਤੇ ਜੇਕਰ ਉਸ ਨੂੰ ਕੋਈ ਕੰਮ ਦਵਾ ਦਿੰਦਾ ਹੈ ਤਾਂ ਇਸ ਤੋਂ ਵੱਡੀ ਕੋਈ ਵੀ ਗੱਲ ਜਿਹੜੀ ਕਿ ਇਸ ਦੀ ਜ਼ਿੰਦਗੀ ਵਿੱਚ ਨਹੀਂ ਹੈ, ਕਿਉਂਕਿ ਅ, ਜਦੋਂ ਵੀ ਇਹ ਸਵੇਰੇ ਉੱਠਦਾ ਤਾਂ ਉਸ ਤੋਂ ਬਾਅਦ ਜਿਹੜੀ ਇਹਦੀ ਸੰਘਰਸ਼ ਦੀ ਕਹਾਣੀ ਸ਼ੁਰੂ ਹੋ ਜਾਂਦੀ ਹੈ। ਫਿਰ ਉੱਥੋਂ ਲੈ ਕੇ ਰਾਤ ਅ, ਸੌਣ ਤੱਕਣ ਦੀ ਜਿਹੜੀ ਇਹਦੀ ਕਹਾਣੀ ਉਹ ਪੂਰੀ ਦਰਦ ਭਰੀ ਤੇ ਸੰਘਰਸ਼ ਭਰੀ ਹੈ। ਇਸ ਲਈ ਸਾਡੇ ਸਾਰਿਆਂ ਦਾ ਫਰਜ਼ ਹੈ, ਸਮਾਜ ਦਾ ਫਰਜ਼ ਹੈ, ਇਸ ਨੌਜਵਾਨ ਦੀ ਮਦਦ ਵਾਸਤੇ ਅੱਗੇ ਆਈਏ ਤਾਂ ਜੋ ਇਸ ਦੀ ਥੋੜ੍ਹੀ ਜ਼ਿੰਦਗੀ ਜਿਹੜੀ ਹੈ ਉਹ ਖੁਸ਼ਹਾਲ ਹੋ ਸਕੇ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਸਿਕੰਦਰ ਪਸੀਚਾ, DainikSavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।